ਸਾਵਣ ਮਹੀਨੇ ਵਿੱਚ ਇੱਕ ਹੋਰ ਵਿਲੱਖਣ ਤਿਉਹਾਰ ਚੱਲਦਾ ਹੈ, ਇਹ ਹੈ ਸੰਧਾਰਾ ਦੇਣ ਦਾ। ਤੇ ਹਰ ਵੇਲੇ ਤਿਆਰ ਅਤੇ ਵਧੀਆ ਬਿਸਕੁਟ ਮਿਲਦੇ ਹਨ।
ਵੀਰ ਜੀ, ਸਤਾਨਵੇਂ ਅਠਾਨਵੇਂ ਤੋਂ ਸ਼ੁਰੂ ਕਰਿਆ ਵੀਰ ਜੀ। ਹਾਂਜੀ, ਸਤਾਨਵੇਂ ਅਠਾਨਵੇਂ ਤੋਂ ਸ਼ੁਰੂ ਕਰਿਆ ਜੀ ਬਿਸਕੁਟਾਂ ਦਾ ਕੰਮ, ਕਿਉਂਕਿ ਇਹੀ ਇਹਨਾਂ ਦਾ ਹੀ ਟੇਸਟ ਵਧੀਆ ਹੁੰਦਾ ਜੀ। ਉਹ ਜਿਹੜੇ ਇਲੈਕਟ੍ਰੋਨਿਕ ਆ ਜੀ, ਉਹ ਵਧੀਆ ਸਵਾਦ ਨਹੀਂ ਹੁੰਦਾ ਜੀ, ਉਹ ਪਸੰਦ ਨਹੀਂ ਕਰਦੀਆਂ ਜੀ ਧੀਆਂ ਭੈਣਾਂ। ਉਹ ਜੋ ਬਣਵਾ ਵੀ ਲੈਂਦੀਆਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਬਣਵਾਏ ਵੀ ਆ, ਉਹ ਬਾਅਦ 'ਚੋਂ ਫਿਰ ਆਪਣੇ ਕੋਲੇ ਆ ਕੇ ਦੁਬਾਰਾ ਬਣਵਾ ਕੇ ਲੈ ਕੇ ਗਏ। ਮਿਹਨਤ ਵੀਰ ਜੀ, ਇੱਕ ਕਿੱਲੋ ਆਟੇ ਦੇ ਸੱਠ ਅੱਸੀ ਰੁਪਏ ਲੈਂਦੇ ਹਾਂ ਜੀ ਅਸੀਂ, ਅਤੇ ਦੋ ਕਿੱਲੋ ਆਟੇ ਦੇ ਇੱਕ ਸੌ ਸੱਠ ਰੁਪਏ ਲੈਂਦੇ।
ਠੀਕ ਹੈ ਜੀ।
ਪਰ ਇੱਕ ਇਹ ਕੰਮ ਦੋ ਤਿੰਨ ਮਹੀਨਿਆਂ ਦਾ ਹੀ ਹੁੰਦਾ ਜੀ, ਬਾਅਦ 'ਚੋਂ ਤਾਂ ਫਿਰ ਕੋਈ ਹੋਰ ਕੰਮ ਕਰਨਾ ਪੈਂਦਾ ਵਾ।
ਪਹਿਲਾਂ ਸਾਡੇ ਵੀ ਹੁਣ ਮੇਰੇ ਭਰਾ ਦੇ ਕੇ ਜਾਂਦੇ, ਮੈਨੂੰ ਪੈਂਤੀ ਸਾਲ ਵਿਆਹੀ ਨੂੰ ਹੋ ਗਏ ਹੁਣ ਤੱਕ।
ਠੀਕ ਹੈ ਜੀ।
ਹਾਂਜੀ, ਭੂਆ ਸਾਡੀ ਭੂਆ ਜੀ ਸਾਡੇ ਉਹ ਬਜ਼ੁਰਗ ਹੋ ਗਏ ਸੀ, ਉਹਨਾਂ ਨੂੰ ਵੀ ਹੁਣ ਤੱਕ ਸੰਧਾਰਾ ਦੇ ਕੇ ਆਉਂਦੇ ਹਾਂ।
ਠੀਕ ਹੈ ਜੀ।
ਹਾਂਜੀ, ਚਾਰ ਬੇਟੀਆਂ ਮੇਰੇ ਆਪ ਦੇ ਨੇ, ਅਸੀਂ ਉਹਨਾਂ ਨੂੰ ਸੰਧਾਰਾ ਦੇ ਕੇ ਆਉਂਦੇ ਹਾਂ।
ਇੱਕ ਪਾਸੇ ਜਿੱਥੇ ਅਜੋਕੇ ਪਦਾਰਥਵਾਦੀ ਯੁੱਗ ਵਿੱਚ ਭੈਣਾਂ ਭਰਾਵਾਂ ਦਾ ਇੱਕ ਦੂਜੇ ਨਾਲ ਤਿਉ ਘਟਦਾ ਜਾਂਦਾ ਹੈ, ਉੱਥੇ ਦੂਜੇ ਪਾਸੇ ਸਾਵਣ ਮਹੀਨਾ ਇਹੋ ਜਿਹਾ ਮਹੀਨਾ ਆਉਂਦਾ ਹੈ ਜਿਸ ਵਿੱਚ ਭੈਣਾਂ ਭਰਾਵਾਂ ਦਾ ਤਿਉਹਾਰ ਤਿਉ ਇੱਕ ਦੂਜੇ ਨਾਲ ਵੱਧਦਾ ਹੈ। ਉਸ ਦਾ ਕਾਰਨ ਹੈ ਕਿ ਇੱਕ ਤਾਂ ਇੱਥੇ ਤੀਆਂ ਦਾ ਤਿਉਹਾਰ ਆਉਂਦਾ ਹੈ, ਕਿਉਂਕਿ ਤੀਆਂ ਦੇ ਦੌਰਾਨ ਹੀ ਭੈਣਾਂ ਆਪਣੇ ਪੇਕਿਆਂ ਨੂੰ ਮਿਲਣ ਜਾਂਦੀਆਂ ਹਨ, ਉੱਥੇ ਆਪਣੀਆਂ ਸਖੀਆਂ ਸਹੇਲੀਆਂ ਨਾਲ ਖੇਡਦੀਆਂ ਹਨ, ਪੀਂਘਾਂ ਝੂਟਦੀਆਂ ਹਨ, ਪੁਰਾਣੇ ਦਿਨਾਂ ਦੀਆਂ ਯਾਦਾਂ ਤਾਜ਼ਾ ਕਰਦੀਆਂ ਹਨ। ਅਤੇ ਉਸ ਦੇ ਨਾਲ ਹੀ ਇੱਕ ਸਾਵਣ ਮਹੀਨੇ ਵਿੱਚ ਇੱਕ ਹੋਰ ਵਿਲੱਖਣ ਤਿਉਹਾਰ ਚੱਲਦਾ ਹੈ, ਇਹ ਹੈ ਸੰਧਾਰਾ ਦੇਣ ਦਾ। ਇਹ ਸੰਧਾਰਾ ਜਿਵੇਂ ਪਰੰਪਰਾਗਤ ਤਰੀਕੇ ਨਾਲ ਦਿੱਤਾ ਜਾਂਦਾ ਹੈ ਅਤੇ ਸਾਨੂੰ ਤੁਹਾਨੂੰ ਦਿਖਾਉਂਦੇ ਹਾਂ, ਅਸੀਂ ਖੜ੍ਹੇ ਹਾਂ ਇਸ ਟਾਈਮ ਰਾਏਕੋਟ ਦੇ ਇੱਕ ਬਿਸਕੁਟਾਂ ਦੇ ਭੱਠ 'ਤੇ, ਜਿੱਥੇ ਲਿਖਿਆ ਇੱਥੇ ਹਰ ਵੇਲੇ ਤਿਆਰ ਅਤੇ ਵਧੀਆ ਬਿਸਕੁਟ ਮਿਲਦੇ ਹਨ। ਪਰੰਤੂ ਇਹ ਤਿਆਰ ਵੀ ਕਰਕੇ ਦਿੰਦੇ ਹਨ, ਪਰ ਜ਼ਿਆਦਾਤਰ ਲੋਕਾਂ ਦਾ ਇਹ ਆ ਕਿ ਲੋਕ ਆਪਣਾ ਸਮਾਨ ਲਿਆ ਕੇ ਇਸ ਭੱਠ 'ਤੇ ਪੁਰਾਤਨ ਤਰੀਕੇ ਨਾਲ ਬਿਸਕੁਟ ਕਢਾਉਂਦੇ ਹਨ। ਪੁਰਾਤਨ ਤਰੀਕਾ ਜਾਣੀ ਕਿ ਅੱਗ ਦੇ ਉੱਤੇ, ਕਿਉਂਕਿ ਅੱਜ ਕੱਲ੍ਹ ਬੇਸ਼ੱਕ ਦੀ ਜਿੰਨੀਆਂ ਮਰਜ਼ੀ ਮਿੱਲਾਂ ਚੱਲਦੀਆਂ ਹਨ, ਕੋਈ ਹੋਰ ਚੱਲਦੀਆਂ ਹਨ, ਬੇਕਰੀਆਂ ਚੱਲਦੀਆਂ ਹਨ ਇਲੈਕਟ੍ਰੋਨਿਕ, ਪਰ ਲੋਕ ਤਰਜੀਹ ਦਿੰਦੇ ਹਨ ਜ਼ਿਆਦਾ ਪੁਰਾਣੇ ਭੱਠਾਂ ਦੇ ਉੱਤੋਂ ਹੀ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਉਹ ਸਾਹਮਣੇ ਬਾਈ ਜੀ ਬਿਸਕੁਟ ਆਪਣੇ ਹੱਥੀਂ ਮਸ਼ੀਨ ਗੇੜ ਕੇ ਕੱਢ ਰਹੇ ਨੇ ਅਤੇ ਅੱਗੇ ਉਹ ਸਾਹਮਣੇ ਭੱਠ ਦੇ ਵਿੱਚ ਤਿਆਰ ਹੋ ਰਹੇ ਨੇ ਅਤੇ ਇਹਨਾਂ 'ਤੇ ਹੀ ਜ਼ਿਆਦਾ ਕਢਾਉਣ ਨੂੰ ਤਰਜੀਹ ਦਿੰਦੇ ਹਨ। ਇਸ ਟਾਈਮ ਬੈਠੇ ਨੇ ਮਾਤਾ ਜੀ, ਆਓ ਗੱਲ ਕਰਦੇ ਹਾਂ ਉਹਨਾਂ ਨਾਲ। ਮਾਤਾ ਜੀ, ਕੀ ਨਾਮ ਆਪਣੇ?
ਸਰਬਜੀਤ ਕੌਰ।
ਹਾਂਜੀ, ਇਹ ਕੀ ਤਿਉਹਾਰ ਬਣਿਆ ਹੋਇਆ ਬਿਸਕੁਟਾਂ ਦਾ ਜੀ?
ਇਹ ਪਹਿਲਾਂ ਤਾਂ ਰੀਤੀ ਰਿਵਾਜ ਤੇ ਰਹੇ ਬਾਜ਼ਾਰਾਂ ਬਜ਼ੁਰਗਾਂ ਤੋਂ, ਤੇ ਅਸੀਂ ਵੀ ਬੱਚਿਆਂ ਨੂੰ, ਗੁੱਡੀਆਂ ਨੂੰ ਸੰਧਾਰੇ ਦੇ ਕੇ ਆਉਂਦੇ ਨੇ ਧੀਆਂ ਆਪਣੀਆਂ ਨੂੰ।
ਹਾਂਜੀ।
ਉਹ ਭੈਣਾਂ ਵੀ ਉਡੀਕਦੀਆਂ ਨੇ ਸਾਡੇ ਭਰਾ ਸੰਧਾਰੇ ਲੈ ਕੇ ਆਉਣਗੇ, ਰੀਤੀ ਰਿਵਾਜ ਤੁਰੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਅਤੇ ਭੈਣਾਂ ਕਿਉਂ ਇਹਨਾਂ ਬਿਸਕੁਟਾਂ ਨੂੰ ਉਡੀਕਦੀਆਂ ਹਨ? ਕਿਉਂਕਿ ਅੱਜ ਕੱਲ੍ਹ ਤਾਂ ਹੋਰ ਸਮਾਨ ਵੀ ਬਹੁਤ ਆਉਂਦਾ।
ਨਹੀਂ ਜੀ, ਇਹ ਸ਼ੁਰੂ ਤੋਂ ਹੀ ਇਹ ਰਿਵਾਜ ਤੁਰਿਆ ਹੋਇਆ ਪਹਿਲਾਂ ਤੋਂ।
ਹਾਂਜੀ,
ਪਹਿਲਾਂ ਸਾਡੇ ਵੀ ਹੁਣ ਮੇਰੇ ਭਰਾ ਦੇ ਕੇ ਜਾਂਦੇ, ਮੈਨੂੰ ਪੈਂਤੀ ਸਾਲ ਵਿਆਹੀ ਨੂੰ ਹੋ ਗਏ ਹੁਣ ਤੱਕ।
ਠੀਕ ਹੈ ਜੀ,
ਹਾਂਜੀ। ਭੂਆ ਸਾਡੀ ਭੂਆ ਜੀ ਸਾਡੇ ਉਹ ਬਜ਼ੁਰਗ ਹੋ ਗਏ ਸੀ, ਉਹ ਹੁਣ ਵੀ ਹੁਣ ਤੱਕ ਸੰਧਾਰਾ ਦੇ ਕੇ ਆਉਂਦੇ ਆ।
ਠੀਕ ਹੈ ਜੀ।
ਹਾਂਜੀ। ਚਾਰ ਬੇਟੀਆਂ ਮੇਰੇ ਆਪ ਦੇ ਨੇ, ਅਸੀਂ ਉਹਨਾਂ ਨੂੰ ਸੰਧਾਰਾ ਦੇ ਕੇ ਆਉਂਦੇ ਸੀ।
ਅਤੇ ਹੁਣ ਤੁਸੀਂ ਕਢਾਉਣੇ ਆ, ਤੁਸੀਂ ਕਿਸ ਨੂੰ ਦੇਣਾ ਜੀ?
ਮੈਂ ਆਪਣੀਆਂ ਬੇਟੀਆਂ ਨੂੰ ਦੇ ਕੇ ਆਉਣੇ ਆ ਚਾਰਾਂ ਨੂੰ।
ਠੀਕ ਹੈ ਜੀ।
ਹਾਂਜੀ।
ਅਤੇ ਕੀ ਕੀ ਇਹਦੇ ਵਿੱਚ ਪੈਂਦਾ ਸਮਾਨ?
ਇਹਦੇ ਵਿੱਚ ਆਟਾ, ਖੰਡ, ਘਿਓ, ਦੁੱਧ, ਜਿੰਨਾ ਕੋਈ ਨਮਕੀਨ ਵਾਲੇ ਘਟਾਉਣੇ ਉਹ ਵੀ ਘਟਾ ਲੈਂਦੇ ਨੇ।
ਹਾਂਜੀ। ਅਤੇ ਜਿਸ ਤਰ੍ਹਾਂ ਅੱਜ ਕੱਲ੍ਹ ਅਸੀਂ ਦੇਖਿਆ ਕਿ ਇੱਕ ਬਿਜਲੀ ਦੀਆਂ ਮਸ਼ੀਨਾਂ 'ਤੇ ਵੀ ਨਿਕਲਦਾ ਬਿਸਕੁਟ, ਉਹ ਬੇਕਰੀਆਂ ਵੀ ਆ ਗਈਆਂ, ਪਰ ਤੁਸੀਂ ਇੱਥੇ ਕਿਉਂ ਕਢਾਉਂਦੇ ਹੋ ਅਤੇ ਕਿਉਂ ਨਹੀਂ ਕਢਾਉਂਦੇ?
ਹਾਂਜੀ। ਨਹੀਂ, ਹੱਥ ਵਾਲੇ ਵਧੀਆ ਹੁੰਦੇ ਨੇ। ਹਾਂਜੀ।
ਕੀ ਇਹਨਾਂ ਟੇਸਟ ਦਾ ਫਰਕ ਹੈ ਜਾਂ ਕੀ ਫਰਕ ਹੈ?
ਹਾਂਜੀ, ਟੇਸਟ ਦਾ ਫਰਕ ਹੁੰਦਾ।
ਅਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਧੀਆਂ ਨੂੰ ਜਾਂ ਭੈਣਾਂ ਨੂੰ ਕੁਛ?
ਅੱਗੇ ਧੀਆਂ ਨੂੰ ਮੁੰਡੇ ਆਉਂਦੇ ਹੁੰਦੇ ਸੀ, ਹਫ਼ਤਾ ਰਹਿ ਜਾਂਦੀਆਂ ਸੀ, ਮਹੀਨਾ ਵੀ ਰਹਿ ਜਾਂਦੀਆਂ ਸੀ ਗੁੱਡੀਆਂ।
ਹਾਂਜੀ,
ਰਹਿ ਕੇ ਤੀਆਂ ਦਾ ਫਿਰ ਮਨਾਉਂਦੀਆਂ ਨੇ, ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸਹੇਲੀਆਂ ਅਤੇ ਮੈਂ ਕੇ ਫਿਰ ਆਪਣੇ ਭਰਾ ਫਿਰ ਦੇ ਕੇ ਆਉਂਦੇ ਸੰਧਾਰੇ।
ਠੀਕ ਹੈ ਜੀ। ਅਤੇ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਇਹ ਕਿ ਪ੍ਰਥਾ ਜੋ ਚੱਲਦੀ ਆਉਂਦੀ ਹੈ ਜਾਂ ਕਿਵੇਂ ਹੈ ਸਭ,
ਹਾਂਜੀ। ਨਹੀਂ, ਸ਼ੁਰੂ ਤੋਂ ਹੀ ਚੱਲਦੀ ਆਉਂਦੀ ਪਈ ਆ, ਪੁਰਾਣੇ ਬਜ਼ੁਰਗਾਂ ਤੋਂ ਹੀ।
ਕੀ ਅੱਗੇ ਵੀ ਚੱਲੂਗੀ ਇਹ?
ਹਾਂਜੀ, ਅੱਗੇ ਵੀ ਚੱਲੂਗੀ ਇਸੇ ਤਰ੍ਹਾਂ ਹੀ, ਭੈਣਾਂ ਭਰਾਵਾਂ ਦਾ ਪਿਆਰ ਬਣਿਆ ਰਹੇ।
ਜਿਸ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਤੁਸੀਂ ਅੱਜ ਆਪ ਦੇਣ ਚੱਲੇ ਹੋ, ਜਿਵੇਂ ਤੁਹਾਡੀਆਂ ਨੂੰਹਾਂ ਨੇ, ਤੁਹਾਡੇ ਪੁੱਤ ਨੇ ਜਾਂ ਹੋਰ ਆ, ਉਹ ਵੀ ਕੀ ਅੱਗੇ ਸੰਧਾਰਾ ਦੇਣ ਜਾਂਦੇ ਆ?
ਹਾਂਜੀ, ਮੇਰਾ ਬੇਟਾ ਦੇ ਕੇ ਭੈਣਾਂ ਆਪਣੀਆਂ ਨੂੰ।
ਠੀਕ ਹੈ ਜੀ।
ਹਾਂਜੀ।
ਅਤੇ ਤੁਹਾਨੂੰ ਹੈ,
ਹਾਂਜੀ, ਮੇਰੇ ਭਰਾ ਦੇ ਕੇ ਜਾਂਦੇ ਨੇ, ਉਹ ਬਾਹਰ ਆ ਜਾਣੀ ਉਹ ਭੇਜਦੇ ਨੇ ਘਰ।
ਠੀਕ ਹੈ,
ਹਾਂਜੀ।
ਯਾਨੀ ਉਹ ਤੁਹਾਡੇ ਕਹਿਣ ਦਾ ਮਤਲਬ ਹੈ, ਗੱਲ ਨੋਟ ਕਰਨ ਵਾਲੀ ਆ ਕਿ ਇਹਨਾਂ ਨੇ ਜੋ ਗੱਲ ਇੱਕ ਬਹੁਤ ਵਧੀਆ ਕਹੀ ਆ ਕਿ ਇਹਨਾਂ ਦਾ ਭਰਾ ਇਸ ਟਾਈਮ ਵਿਦੇਸ਼ 'ਚ ਆ, ਕਿਉਂਕਿ ਵਿਦੇਸ਼ 'ਚ ਉਹ ਤਾਂ ਆ ਨਹੀਂ ਸਕਦੇ, ਪਰ ਫਿਰ ਵੀ ਉਹ ਇਸ ਟਾਈਮ ਤਿਉਹਾਰ ਸੰਧਾਰਾ ਤਿਆਰ ਕਰਾ ਕੇ ਦਿੰਦੇ ਹਨ।
ਹਾਂਜੀ।
ਉਹ ਸੋਚਦੇ ਆ ਕਦੋਂ ਕੀ ਕਹਿਣਾ ਉਹਦੇ ਬਾਰੇ?
ਹਾਂਜੀ। ਨਹੀਂ, ਮੈਂ ਤਾਂ ਕਹਿੰਦੀ ਪਰਮਾਤਮਾ ਇਹੋ ਜਿਹੇ ਭਾਈ ਸਭ ਨੂੰ ਭੈਣਾਂ ਦਾ ਪਿਆਰ ਬਣਿਆ ਰੱਖੇ।
ਠੀਕ ਹੈ। ਅਤੇ ਤੁਹਾਡਾ ਕਹਿਣ ਦਾ ਮਤਲਬ ਬੇਸ਼ੱਕ ਵੀ ਤੁਸੀਂ ਵਿਦੇਸ਼ੀ ਧਰਤੀ 'ਤੇ ਬੈਠੇ ਹੋ, ਪਰ ਇਹ ਬਿਸਕੁਟ ਤੁਹਾਡਾ ਤਿਆਰ ਵਧਾਉਂਦੇ ਆ, ਇਹ ਤੁਹਾਡਾ ਪਿਆਰ ਵਧਾਉਂਦੇ ਆ ਅੱਜ ਕੱਲ੍ਹ।
ਹਾਂਜੀ। ਹਾਂਜੀ, ਇਹ ਤਾਂ ਹੈ।
ਚਲੋ ਬਹੁਤ ਵਧੀਆ ਜੀ। ਅਤੇ ਸਾਡੇ ਨਾਲ ਵੀਰ ਜੀ ਬੈਠੇ ਆ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਵੀ ਕੀ ਕਹਿਣਾ। ਕੈਮਰੇ ਕਨੀ
ਹਾਂਜੀ,
ਥੋੜ੍ਹਾ ਛੋਟਾ ਹੀ ਰੱਖਿਓ।
ਸੰਧਾਰੇ ਦਾ ਸਾਡਾ ਜੀ ਸਮਾਜ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਇਹੋ ਜਿਹੇ ਰਿਵਾਜ਼ ਬਣਾਏ ਨੇ ਜੋ ਕਿ ਧੀਆਂ ਨੇ ਜਿਹੜੀਆਂ ਉਹਨਾਂ ਦੇ ਨਾਲ ਜਿਹੜਾ ਉਹਨਾਂ ਨੂੰ ਸਤਿਕਾਰ ਮਾਂ ਬਾਪ ਦੇ ਘਰੋਂ, ਪੇਕਿਆਂ ਦੇ ਘਰੋਂ ਸਤਿਕਾਰ ਮਿਲਦਾ ਰਹੇ। ਇਹ ਸਾਡੇ ਸਮਾਜ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਜਿਹੜੀਆਂ ਇਹ ਰੀਤਾਂ ਚਲਾਈਆਂ ਨੇ, ਇਹ ਰਿਵਾਜ਼ ਬਹੁਤ ਅੱਛੇ ਚਲਾਏ ਹੋਏ ਨੇ ਸਿਆਣੇ ਬੰਦਿਆਂ ਦੇ। ਸੋ ਇਸ ਲਈ ਸੰਧਾਰਾ ਦੇਣ ਭਰਾ ਜਾਂਦਾ ਜਾਂ ਬਾਪ ਜਾਵੇ ਤਾਂ ਲੜਕੀਆਂ ਸਾਡੀਆਂ ਧੀਆਂ ਉਡੀਕਦੀਆਂ ਹਨ ਹਮੇਸ਼ਾ ਹਮੇਸ਼ਾ ਲਈ। ਉਹ ਮਾਪਿਆਂ ਵੱਲੋਂ ਕੋਈ ਨਾ ਕੋਈ ਭਰਾ ਆਵੇ, ਭਰਜਾਈ ਆਵੇ ਜਾਂ ਹੋਰ ਕੋਈ ਵੀ ਮੈਂਬਰ ਪੇਕਿਆਂ ਤੋਂ ਆਵੇ ਤਾਂ ਉਹ ਧੀਆਂ ਸਾਡੀਆਂ ਉਡੀਕਦੀਆਂ ਹਨ। ਇਹ ਇੱਕ ਰਿਵਾਜ ਬਣਾਏ ਹਨ, ਧੀਆਂ ਦੇ ਘਰ ਅਸੀਂ ਖਾਲੀ ਹੱਥ ਨਹੀਂ ਜਾ ਸਕਦੇ, ਕਿਉਂਕਿ ਕੁਛ ਨਾ ਕੁਛ ਅਸੀਂ ਮਿੱਠਾ ਜਾਂ ਕੋਈ ਵੀ ਹੋਰ ਚੀਜ਼ ਜਿਹੜਾ ਅੱਛੀਆਂ ਵਸਤੂਆਂ ਹਨ, ਪਦਾਰਥ ਹਨ, ਉਹ ਅਸੀਂ ਲੈ ਕੇ ਜਾਣੇ ਹੁੰਦੇ ਹਨ ਧੀਆਂ ਵਾਸਤੇ। ਸੋ ਮੈਂ ਤਾਂ ਇੱਥੋਂ ਤੱਕ ਕਹੂੰਗਾ ਕਿ ਜਿਨ੍ਹਾਂ ਪੇਕਿਆਂ ਦੇ ਘਰਾਂ ਦੇ ਵਿੱਚ ਧੀਆਂ ਦਾ ਸਤਿਕਾਰ ਕਰਦੇ ਹਨ, ਧੀਆਂ ਨੂੰ ਉਹ ਬਕਾਇਦਾ ਸਤਿਕਾਰ ਦਿੰਦੇ ਹਨ, ਸਮੇਂ ਸਮੇਂ ਸਿਰ ਜਾ ਕੇ ਉਹਨਾਂ ਨੂੰ ਮਿਲਦੇ ਹਨ, ਉਹਨਾਂ ਨੂੰ ਪਦਾਰਥ ਜਾਂ ਕੱਪੜਾ ਜੋ ਕੁਛ ਵੀ ਬਣਦਾ ਹੈ ਉਹ ਦਿੰਦੇ ਹਨ। ਉਹਨਾਂ ਦੀ ਸਾਂਝ ਪੇਕਿਆਂ ਦੇ ਘਰ ਦੇ ਵਿੱਚ ਬਰਕਰਾਰ ਰੱਖਦੇ ਹਨ ਤਾਂ ਉਹ ਘਰ ਚੜ੍ਹਦੀ ਕਲਾ ਦੇ ਵਿੱਚ ਰਹਿਣਗੇ।
ਤੇ ਜਿਸ ਤਰ੍ਹਾਂ ਹੁਣ ਵੀਰ ਜੀ ਨੇ ਦੱਸਿਆ, ਇੱਕ ਬਹੁਤ ਵਧੀਆ ਗੱਲ ਦੱਸੀ ਆ ਕਿ ਜੋ ਧੀਆਂ ਆਪਣੇ ਪੇਕਿਆਂ ਦੇ ਵਿੱਚ ਪਿਆਰ ਬਰ- ਬਰਕਰਾਰ ਰੱਖਦੀਆਂ ਨੇ, ਉਹਨਾਂ ਦੇ ਘਰ ਵੀ ਵੱਸਦੇ ਰਹਿੰਦੇ ਹਨ। ਤੇ ਇੱਕ ਤਰੀਕੇ ਨਾਲ ਇਹਨਾਂ ਨਾਲ ਅਸੀਂ ਪਹਿਲਾਂ ਵੀ ਗੱਲ ਕਰਦੇ ਸਾਂ, ਇਹਨਾਂ ਨੇ ਸਿੱਧਾ ਸਿੱਧਾ ਇਹ ਗੱਲ ਦੱਸਿਆ ਸੀ ਕਿ ਧੀ ਜੰਮਦੀ ਹੈ ਤੇ ਇਹ ਜੋ ਇਹ ਰਸਮ ਹੈ ਭਰੂਣ ਹੱਤਿਆ ਨੂੰ ਖਤਮ ਕਰਨ ਦੇ ਵਿੱਚ ਵੀ ਅਹਿਮ ਰੋਲ ਅਦਾ ਕਰਦੀ ਆ। ਆਓ ਗੱਲ ਕਰਦੇ ਹਾਂ ਇਸ ਬਾਰੇ ਵੀ ਇਹਨਾਂ ਨਾਲ। ਤੁਸੀਂ ਇਹ ਗੱਲ ਕਹੀ ਸੀ ਜੋ।
ਹਾਂਜੀ, ਮੈਂ ਇੱਥੋਂ ਤੱਕ ਕਹਿ ਰਿਹਾ ਕਿ ਧੀਆਂ ਜੋ ਹਨ ਇਹ ਸਮਾਜ ਦਾ ਬਹੁਤ ਵੱਡਾ ਹਿੱਸਾ ਹਨ। ਜੇ ਸਾਡੀਆਂ ਧੀਆਂ ਹੀ ਨਾ ਹੋਣ ਤਾਂ ਸੰਸਾਰ ਕਿਵੇਂ ਚੱਲੂਗਾ? ਸੋ ਇਸ ਲਈ ਸਾਨੂੰ ਚਾਹੀਦਾ ਹੈ ਸਮਾਜ ਨੂੰ ਜਿੰਨਾ ਹੋ ਸਕੇ ਅਸੀਂ ਧੀਆਂ ਨੂੰ ਪਿਆਰ ਕਰੀਏ, ਸਤਿਕਾਰ ਕਰੀਏ। ਔਰ ਜੋ ਭਰੂਣ ਹੱਤਿਆ ਕਰਦੇ ਹਨ, ਵੱਡੇ ਵੱਡੇ ਪਾਪ ਕਰਦੇ ਹਨ, ਉਹ ਘਰ ਨਹੀਂ ਚੱਲ ਸਕਦੇ। ਕਿਸੇ ਨਾ ਕਿਸੇ ਸਮੇਂ ਉਹ ਘਰ ਬਰਬਾਦ ਹੋ ਜਾਣਗੇ ਜਿਹੜੇ ਏਡੇ ਵੱਡੇ ਵੱਡੇ ਪਾਪ ਕਰਦੇ ਹਨ। ਇਸ ਲਈ ਮੈਂ ਸਮਾਜ ਨੂੰ ਬੇਨਤੀ ਕਰਦਾ ਹਾਂ ਕਿ ਅਜਿਹਾ ਕਰਨ ਤੋਂ ਜ਼ਰੂਰ ਸੰਕੋਚਣਾ ਚਾਹੀਦਾ ਹੈ। ਧੀਆਂ ਤੇ ਪੁੱਤਰਾਂ ਦੇ ਵਿੱਚ ਕੋਈ ਫਰਕ ਨਹੀਂ। ਅੱਜ ਸਾਈਕਲ ਤੋਂ ਲੈ ਕੇ ਹਵਾਈ ਜਹਾਜ਼ ਤੱਕ ਸਾਡੀਆਂ ਧੀਆਂ ਚਲਾਉਂਦੀਆਂ ਹਨ। ਜਿਵੇਂ ਵੱਡੇ ਵੱਡੇ ਮਹਿਕਮਿਆਂ ਦੇ ਵਿੱਚ ਡਿਪਟੀ ਡਿਪਟੀ ਕਮਿਸ਼ਨਰ ਦੇ ਅਹੁਦਿਆਂ ਤੇ, ਉਸ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਸਾਡੀਆਂ ਧੀਆਂ ਕੰਮ ਕਰ ਰਹੀਆਂ ਹਨ। ਸੋ ਇਸ ਲਈ ਇਹੀ ਸਮਾਜ ਨੂੰ ਬੇਨਤੀ ਕਰਾਂਗੇ ਕਿ ਧੀਆਂ ਦਾ ਸਤਿਕਾਰ ਕਰੋ, ਧੀਆਂ ਨੂੰ ਚੰਗਾ ਪੜ੍ਹਾਓ, ਕਾਬਲ ਬਣਾਓ। ਤੇ ਇਹ ਜਿਹੜੀ ਸਾਂਝ ਹੈ ਪੁਰਾਣੀ ਜੋ ਬਜ਼ੁਰਗਾਂ ਨੇ ਸਾਡੀ ਚੱਲੀ ਹੋਈ ਰੀਤ ਹੈ, ਇਹਨੂੰ ਅੱਗੇ ਵੀ ਚਲਾਉਣਾ ਚਾਹੀਦਾ ਹੈ। ਸੋ ਇਹ ਇੱਕ ਸਤਿਕਾਰ ਹੈ ਧੀਆਂ ਦਾ। ਸੋ ਮੈਂ ਇੰਨਾ ਹੀ ਕਹਿ ਕੇ ਖਿਮਾ ਮੰਗਦਾ ਹਾਂ। ਸਾਰੇ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਭਾਈ ਧੀਆਂ ਦਾ ਸਤਿਕਾਰ ਕਰੋ। ਜਿਹੜੇ ਧੀਆਂ ਦਾ ਸਤਿਕਾਰ ਕਰਨਗੇ, ਇਹ ਬਿਲਕੁਲ ਗੱਲ ਯਾਦ ਰੱਖਿਓ, ਉਹ ਪੇਕਾ ਪਰਿਵਾਰ ਆ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਜਿਹੜੇ ਧੀਆਂ ਦਾ ਸਤਿਕਾਰ ਨਹੀਂ ਕਰਦੇ, ਉਹ ਕਿਸੇ ਨਾ ਕਿਸੇ ਦਿਨ ਘਰ ਡਾਊਨ ਹੋ ਜਾਣਗੇ।
ਅਤੇ ਇਸ ਲਈ ਤੀਆਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਸਾਡੇ ਜੋ ਰਿਵਾਜ ਹਨ, ਤੀਆਂ ਦੇ ਰਿਵਾਜ ਹਨ, ਲੜਕੀਆਂ ਇਕੱਠੀਆਂ ਹੋ ਕੇ ਮਿਲਦੀਆਂ ਗਿਲਦੀਆਂ ਹਨ, ਸੋ ਉਹਨਾਂ ਨੂੰ ਅਸੀਂ ਆਈਆਂ ਨੂੰ ਕੱਪੜੇ ਦਿੰਦੇ ਹਨ, ਹੋਰ ਜੋ ਕੁਛ ਵੀ ਹੈ, ਇਹ ਰਿਵਾਜ ਇਸੇ ਤਰ੍ਹਾਂ ਹੀ ਚੱਲਣੇ ਚਾਹੀਦੇ ਹਨ। ਇੰਨਾ ਕੁਝ ਕਹਿੰਦੇ ਮੈਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਨਾਲ ਸਰਦਾਰ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਵੀ ਸੰਧਾਰੇ ਦੀ ਕੀ ਪ੍ਰਥਾ ਜਾਂ ਇਹ ਪ੍ਰਥਾ ਦੇ ਚੱਲਦੇ ਭਰੂਣ ਹੱਤਿਆ 'ਤੇ ਵੀ ਲਗਾਮ ਪਾਈ ਜਾ ਸਕਦੀ ਹੈ। ਅਤੇ ਹੁਣ ਅੱਗੇ ਜਿਵੇਂ ਤੁਸੀਂ ਦੇਖ ਰਹੇ ਹੋ ਭੱਠ 'ਤੇ ਨਾਲ ਦੀ ਨਾਲ ਸਮਾਨ ਬਣਦਾ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਤਾਂ ਅੱਗੇ ਜ਼ੂਮ ਕਰਕੇ ਦਿਖਾਉਣਾ ਵੀ ਕਿਸ ਤਰ੍ਹਾਂ ਇਹ ਸਮਾਨ ਬਣਦਾ ਅਤੇ ਕਿਸ ਤਰ੍ਹਾਂ। ਅਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਭੱਠ ਦੇ ਮਾਲਕ ਹਰਪ੍ਰੀਤ ਸਿੰਘ ਜੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਜੋ ਦੇਖੋ ਹੁਣ ਸਾਹਮਣੇ ਤੁਹਾਡੇ ਅੱਗ 'ਤੇ ਬਿਸਕੁਟ ਤਿਆਰ ਕਰ ਰਹੇ ਹਨ। ਇਸ ਟਾਈਮ ਅਸੀਂ ਬੈਠੇ ਹਾਂ ਰਾਏਕੋਟ ਸ਼ਹਿਰ ਦੇ ਕੋਤਵਾ ਗੇਟ ਵਿਖੇ, ਜਿੱਥੇ ਮੰਦਰ ਬਗੀਚੀ ਵਾਲਾ ਦੇ ਨਜ਼ਦੀਕ ਇੱਕ ਬਿਸਕੁਟਾਂ ਦਾ ਭੱਠ ਚੱਲ ਰਿਹਾ ਹੈ, ਜਿਸ ਦੇ ਵਿੱਚ ਪੁਰਾਣੇ ਤਰੀਕੇ ਨਾਲ ਹੀ ਅੱਗ ਦੇ ਉੱਤੇ ਬਿਸਕੁਟ ਤਿਆਰ ਕੀਤੇ ਜਾਂਦੇ ਹਨ। ਅਤੇ ਅਸੀਂ ਦੇਖਿਆ ਕਿ ਇੱਥੇ ਵੱਡੀ ਗਿਣਤੀ ਵਿੱਚ ਮਹਿਲਾਵਾਂ, ਮਰਦ ਬਿਸਕੁਟ ਬਣਾਉਣ ਆਉਂਦੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇਹ ਬਿਸਕੁਟ ਅਸੀਂ ਆਪਣੀਆਂ ਬੇਟੀਆਂ ਨੂੰ, ਧੀਆਂ ਨੂੰ, ਭੈਣਾਂ ਨੂੰ ਸੰਧਾਰੇ ਦੇ ਰੂਪ ਵਿੱਚ ਦੇਵਾਂਗੇ। ਅਤੇ ਸਾਡੇ ਨਾਲ ਮੌਜੂਦ ਹਨ ਭੱਠ ਦੇ ਮਾਲਕ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹ ਗੱਲ ਕਰਦੇ ਆ, ਉਹਨਾਂ ਦਾ ਕੀ ਕਹਿਣਾ ਹੈ, ਕਦੋਂ ਤੋਂ ਇਹ ਕੰਮ ਸ਼ੁਰੂ ਕੀਤਾ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ ਸਤਾਨਵੇਂ ਅਠਾਨਵੇਂ ਤੋਂ ਸ਼ੁਰੂ ਕਰਿਆ ਵੀਰ ਜੀ।
ਹਾਂਜੀ,
ਹਾਂਜੀ, ਸਤਾਨਵੇਂ ਅਠਾਨਵੇਂ ਤੋਂ ਸ਼ੁਰੂ ਕਰਿਆ ਜੀ ਬਿਸਕੁਟਾਂ ਦਾ ਕੰਮ।
ਕੀ ਇਹ ਤੁਹਾਡਾ ਪਿਤਾ ਪੁਰਖੀ ਕਿੱਤਾ ਜਾਂ ਤੁਸੀਂ ਇਹ ਕੰਮ ਸਿੱਖ ਕੇ ਆਏ ਸੀ ਜਾਂ ਕੋਈ ਅੱਗੇ ਵੀ ਤੁਹਾਡੇ ਪਰਿਵਾਰ ਦੇ ਵਿੱਚ ਕਰ ਰਿਹਾ?
ਨਹੀਂ ਵੀਰ ਜੀ, ਮੈਂ ਹੀ ਸਿੱਖ ਕੇ ਆਇਆ ਸੀਗਾ ਜੀ। ਖੰਨੇ ਦੇ ਨਾਲ ਪਿੰਡ ਚੱਕ ਮਾਫੀ ਹੈ ਜੀ, ਉੱਥੇ ਮੇਰੇ ਮਾਸੜ ਜੀ ਇਹ ਕੰਮ ਕਰਦੇ ਸੀਗੇ। ਮੇਰੇ ਮਾਸੜ ਜੀ ਨੇ ਵੀ, ਮੇਰੇ ਉਸਤਾਦ ਜੀ ਨੇ ਵੀ, ਅਤੇ ਉਹਨਾਂ ਤੋਂ ਮੈਂ ਕੰਮ ਸਿੱਖਿਆ ਸੀਗਾ ਜੀ। ਉਦੋਂ ਫਿਰ ਤਿੰਨ ਚਾਰ ਸਾਲ ਸਿੱਖਿਆ ਜੀ। ਉਸ ਤੋਂ ਬਾਅਦ ਆ ਕੇ ਸਤਾਨਵੇਂ ਦੇ ਵਿੱਚ ਮੈਂ ਇੱਥੇ ਸ਼ੁਰੂ ਕਰ ਲਿਆ ਸੀਗਾ ਜੀ, ਸਤਾਨਵੇਂ।
ਤੇ ਲਾ ਲਓ ਅੱਜ ਤੋਂ ਲੱਗ ਸਤਾਨਵੇਂ ਤੋਂ ਲਾ ਕੇ ਲਗਭਗ ਸਤਾਈ ਸਾਲ ਹੋ ਗਿਆ ਤੁਸੀਂ ਇੱਥੇ ਕੰਮ ਕਰਦੇ ਹੋ, ਕੀ ਕਦੇ ਕੋਈ ਦਿੱਕਤ ਆਈ ਆ ਜਾਂ ਕਿਸ ਤਰ੍ਹਾਂ, ਜਾਂ ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲਦਾ, ਉਹਦੇ ਬਾਰੇ ਦੱਸਿਓ।
ਹਾਂਜੀ ਹਾਂਜੀ ਵੀਰ ਜੀ, ਪਹਿਲਾਂ ਪਹਿਲਾਂ ਤਾਂ ਬਹੁਤ ਦਿੱਕਤਾਂ ਆਈਆਂ ਜੀ। ਪਹਿਲਾਂ ਪਹਿਲਾਂ ਤਾਂ ਜੀ ਬਹੁਤ ਦਿੱਕਤਾਂ ਆਈਆਂ, ਕਿਉਂਕਿ ਫਿਰ ਹੁਣ ਹੌਲੀ ਹੌਲੀ ਫਿਰ ਸੁਧਾਰ ਕਰ ਲਿਆ ਜੀ, ਬਣਾ ਲਈ ਜਗ੍ਹਾ। ਪਹਿਲਾਂ ਲਾਈਟ ਪਾਣੀ ਦਾ ਵੀ ਕੋਈ ਪ੍ਰਬੰਧ ਨਹੀਂ ਸੀ। ਹੌਲੀ ਹੌਲੀ ਚਲੋ ਗੁਰੂ ਸਾਹਿਬ ਦੀ ਕਿਰਪਾ ਹੋਈ, ਹੁਣ ਠੀਕ ਆ ਜੀ, ਸਾਰਾ ਵਧੀਆ ਵਾ ਜੀ।
ਅਤੇ ਜੋ ਇਹ ਤੁਹਾਡੇ ਕੋਲੇ ਬਿਸਕੁਟ ਤਿਆਰ ਕੀਤੇ ਜਾਂਦੇ ਹਨ, ਜਿਵੇਂ ਅੱਜ ਅਸੀਂ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਇਲੈਕਟ੍ਰੋਨਿਕ ਜ਼ਮਾਨਾ ਆ ਗਿਆ, ਜ਼ਮਾਨਾ ਕੰਪਿਊਟਰ ਆ ਗਿਆ, ਬਹੁਤ ਐਡਵਾਂਸ ਹੋ ਗਿਆ, ਲੋਕ ਕੰਪਿਊਟਰ ਨਾਲ ਨਵੇਂ ਨਵੇਂ ਡਿਜ਼ਾਈਨਾਂ ਵਾਲੇ ਜਾਂ ਹੋਰ ਬਿਸਕੁਟ ਤਿਆਰ ਕਰਾਉਂਦੇ ਹਨ ਬਿਜਲੀ ਵਾਲੇ ਭੱਠਾਂ ਦੇ। ਲੋਕ ਤੁਹਾਡੇ ਕੋਲ ਹੀ ਕਿਉਂ ਆਉਂਦੇ ਨੇ ਤਿਆਰ ਕਰਾਉਣ? ਇਹ ਮੇਰਾ ਸਭ ਤੋਂ ਵੱਡਾ ਸਵਾਲ ਇਹ ਹੈ।
ਵੀਰ ਜੀ ਇਹੀ ਪਸੰਦ ਕਰਦੀਆਂ ਨੇ ਜੀ ਧੀਆਂ ਭੈਣਾਂ, ਕਿਉਂਕਿ ਇਹੀ ਇਹਨਾਂ ਦਾ ਹੀ ਟੇਸਟ ਵਧੀਆ ਹੁੰਦਾ ਜੀ। ਉਹ ਜਿਹੜੇ ਇਲੈਕਟ੍ਰੋਨਿਕ ਆ ਜੀ, ਉਹ ਵਧੀਆ ਸਵਾਦ ਨਹੀਂ ਹੁੰਦੇ ਜੀ, ਉਹ ਪਸੰਦ ਨਹੀਂ ਕਰਦੀਆਂ ਜੀ ਧੀਆਂ ਭੈਣਾਂ। ਉਹ ਜੋ ਬਣਵਾ ਵੀ ਲੈਂਦੀਆਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਬਣਵਾਏ ਵੀ ਆ, ਉਹ ਬਾਅਦ 'ਚੋਂ ਫਿਰ ਆਪਣੇ ਕੋਲੇ ਆ ਕੇ ਦੁਬਾਰਾ ਬਣਵਾ ਕੇ ਲੈ ਕੇ ਗਏ।
ਕੀ ਕਹਿੰਦੇ ਲੋਕ?
ਵੀ ਵੀ ਜੀ ਉਹ ਕਹਿੰਦੇ ਜੀ ਸਾਨੂੰ ਟੇਸਟ ਹੀ ਨਹੀਂ ਪਸੰਦ ਇਹਨਾਂ ਦਾ, ਵਧੀਆ ਨਹੀਂ ਲੱਗਦਾ ਜੀ ਉਹ।
ਤੇ ਮੰਨ ਲਓ ਹੁਣ ਜਿਸ ਤਰ੍ਹਾਂ ਅਸੀਂ ਇੱਕ ਕਿਲੋ ਬਿਸਕੁਟ ਤਿਆਰ ਕਰਵਾਉਣੇ ਜਾਂ ਇੱਕ ਕਿਲੋ ਆਟੇ ਦੇ, ਉਹਦੇ ਲਈ ਕੀ ਕੀ ਸਮਾਨ ਪੈਂਦਾ, ਕੀ ਕੀ ਮਟੀਰੀਅਲ ਵਰਤਦੇ ਹੋ, ਕਿਸ ਤਰ੍ਹਾਂ ਦੀ ਕੁਆਲਿਟੀ ਦੇ ਬਣਾਉਂਦੇ ਹੋ, ਕੀ ਰੇਟ ਆ, ਥੋੜ੍ਹਾ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ ਵੀਰ ਜੀ, ਦੋ ਕਿੱਲੋ ਦਾ ਦੱਸਦਾ ਜੀ, ਇੱਕ ਪੀਪਾ ਭਰ ਜਾਂਦਾ ਦੋ ਕਿੱਲੋ ਦੇ ਨਾਲ।
ਦੋ ਦੋ ਦੱਸਦਾ ਜੀ।
ਸਵਾ ਦੋ ਕਿੱਲੋ ਆਟਾ ਹੋ ਗਿਆ ਜੀ, ਸਵਾ ਕਿੱਲੋ ਦੇਸੀ ਖੰਡ, ਇੱਕ ਪੈਕਟ ਘਿਓ ਦਾ ਹੋ ਗਿਆ ਜੀ ਨੌ ਸੌ ਗ੍ਰਾਮ ਦਾ, ਇੱਕ ਕਿੱਲੋ ਦੁੱਧ, ਚਾਰ ਆਈਟਮਾਂ ਹੋ ਗਈਆਂ ਜੀ। ਇਹਦੇ ਨਾਲ ਚਾਰ ਕਿੱਲੋ ਬਿਸਕੁਟ ਤਿਆਰ ਹੋ ਜਾਂਦੇ ਆ ਜੀ। ਇੱਕ ਪੀਪਾ ਭਰ ਜਾਂਦਾ ਜੀ, ਬਚ ਵੀ ਜਾਂਦੇ ਆ, ਥੋੜ੍ਹੇ ਜਿਹੇ ਲਿਫਾਫੇ 'ਚ ਪਾ ਦਿੰਦੇ ਆ। ਹਾਂਜੀ
ਤੇ ਜਿਸ ਤਰ੍ਹਾਂ ਮੈਂ ਇੱਕ ਤੁਹਾਨੂੰ ਹੋਰ ਵੀ ਇੱਥੇ ਗੱਲ ਦੱਸਣਾ ਚਾਹੁੰਦਾ ਕਿ ਵੀਰ ਜੀ ਨੇ ਗੱਲ ਕਹੀ ਆ ਤੇ ਅਸੀਂ ਆਪ ਵੀ ਦੇਖਦੇ ਹਾਂ ਕਿ ਸੰਧਾਰੇ ਵਾਲੇ ਬਿਸਕੁਟ ਘੱਟ ਕਿਹਾ ਜਾਂਦਾ, ਪੀਪੇ ਵਾਲੇ ਬਿਸਕੁਟ ਵੀ ਕਿਹਾ ਜਾਂਦਾ ਹੈ।
ਹਾਂਜੀ
ਤੇ ਜਿਸ ਤਰ੍ਹਾਂ ਇਹਨੇ ਦੱਸਿਆ ਕਿ ਦੋ ਕਿਲੋ ਆਟੇ ਨਾਲ ਇੱਕ ਪੀਪਾ ਭਰ ਜਾਂਦਾ ਤੇ ਬਚ ਜਾਂਦਾ, ਤੇ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ ਵੀ ਕਿੰਨਾ ਟਾਈਮ ਲੱਗਦਾ, ਕਿੰਨੀ ਮਿਹਨਤ ਹੁੰਦੀ ਹੈ
ਹਾਂਜੀ ਵੀਰ ਜੀ,
ਇੱਕ ਪੀਪਾ ਤਿਆਰ ਕਰਨ ਲਈ ਕਿੰਨਾ ਟਾਈਮ ਲੱਗਦਾ
ਇੱਕ ਪੀਪਾ ਤਿਆਰ ਕਰਨ ਲਈ ਮੂਹਰੇ ਕੋਈ ਨਾ ਕੰਮ ਹੋਵੇ ਜੀ, ਇੱਕ ਘੰਟਾ ਲੱਗ ਜਾਂਦਾ ਜੀ। ਮੂਹਰੇ ਕੋਈ ਹੋਰ ਕੰਮ ਨਾ ਹੋਵੇ ਜੀ, ਇੱਕ ਪੀਪਾ ਤਿਆਰ ਕਰਨ ਨੂੰ ਇੱਕ ਘੰਟਾ ਲੱਗ ਜਾਂਦਾ ਜੀ। ਉਹਦੇ ਚਾਰ ਕਿੱਲੋ ਬਿਸਕੁਟ ਤਿਆਰ ਹੋ ਜਾਂਦੇ ਜੀ ਦੋ ਕਿੱਲੋ ਆਟੇ ਦੇ।
ਤੇ ਕਿੰਨੀ ਮਿਹਨਤ ਆਉਂਦੀ ਹੈ ਤੇ ਕੀ ਇਸਦਾ ਸਾਡਾ ਮਿਹਨਤਾਨਾ?
ਮਿਹਨਤ ਵੀਰ ਜੀ, ਇੱਕ ਕਿੱਲੋ ਆਟੇ ਦੇ ਸੱਠ ਅੱਸੀ ਰੁਪਏ ਲੈਂਦੇ ਹਾਂ ਜੀ ਅਸੀਂ, ਅਤੇ ਦੋ ਕਿੱਲੋ ਆਟੇ ਦੇ ਇੱਕ ਸੌ ਸੱਠ ਰੁਪਏ ਲੈਂਦੇ ਹਾਂ।
ਠੀਕ ਹੈ ਜੀ। ਤੇ ਉਹਦੇ ਵਿੱਚ ਲੱਕੜ ਵਗੈਰਾ ਵੀ ਬਹੁਤ ਮੱਚ ਜਾਂਦੀ ਹੋਊ ਜੀ।
ਹਾਂ ਵੀਰ ਜੀ, ਦਿਹਾੜੀ ਦੇ ਵਿੱਚ ਮੱਚ ਜਾਂਦੀ ਹੈ ਜੀ ਦੋ ਢਾਈ ਕੁਇੰਟਲ ਲੱਕੜ ਮੱਚ ਹੀ ਜਾਂਦੀ ਆ ਸੁਬਾਹ ਤੋਂ ਸ਼ਾਮ ਤੱਕ।
ਤੇ ਜਿਸ ਤਰ੍ਹਾਂ ਅੱਜ ਕੱਲ੍ਹ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਲੱਕੜਾਂ ਦੀ ਪ੍ਰੋਬਲਮ ਆਉਂਦੀ ਹੈ, ਉਹਦਾ ਕੀ ਹੱਲ ਕਰਦੇ ਹੋ?
ਹਾਂਜੀ, ਕੀ ਕਰੀਏ ਜੀ ਫਿਰ ਹੁਣ ਗਾਹਕ ਕਸਟਮਰ ਆ ਜੀ, ਉਹ ਪਸੰਦ ਹੀ ਇਹ ਕਰਦਾ ਵਾ। ਫਿਰ ਉਹ ਇਲੈਕਟ੍ਰੋਨਿਕ ਸਾਨੂੰ ਵੀ ਬਹੁਤ ਕਹਿੰਦੇ ਨੇ ਜੀ, ਪਰ ਵਿੱਚ ਗਾਹਕ ਉਹ ਪਸੰਦ ਨਹੀਂ ਕਰਦਾ ਜੀ। ਉਹਦੇ ਨਾਲ ਤੇਜ਼ੀ ਜ਼ਰੂਰ ਹੁੰਦੀ ਹੈ ਜੀ, ਜਲਦੀ ਜਲਦੀ ਕੰਮ ਨਿਬੜ ਜਾਂਦਾ ਵਾ, ਪਰ ਇਹਦੇ ਨਾਲ ਕੰਮ ਤਾਂ ਹੌਲੀ ਚੱਲਦਾ ਜੀ, ਪਰ ਇਹ ਗਾਹਕ ਖੁਸ਼ ਹੋ ਕੇ ਖਾਂਦਾ ਜੀ, ਪਸੰਦ ਆਉਂਦੇ ਨੇ ਸਾਰਿਆਂ ਨੂੰ। ਇਸ ਕਰਕੇ ਅਸੀਂ ਤਾਂ ਫਿਰ ਸਾਨੂੰ ਤਾਂ ਇਹੀ ਅਸੀਂ ਕਰਨ ਦੇ ਵਾਲੇ ਇੱਛਾ ਰੱਖਦੇ ਹਾਂ ਵੀ ਅਸੀਂ ਇਹੀ ਕਰੀਏ ਜਿੰਨੀ ਕੁ ਦੇਰ ਕਰੀਏ ਜੀ। ਹਾਂਜੀ,
ਤੇ ਕੀ ਇਹਦੇ ਨਾਲ ਤੁਹਾਡੇ ਘਰ ਦਾ ਗੁਜ਼ਾਰਾ ਵਧੀਆ ਚੱਲ ਜਾਂਦਾ ਜਾਂ ਕੋਈ ਦਿੱਕਤ ਆ, ਉਹਦੇ ਵਿੱਚ ਥੋੜ੍ਹੀ ਇਸ ਇਸ ਬਾਰੇ ਥੋੜ੍ਹੀ ਜਾਣਕਾਰੀ ਦੱਸੋ।
ਘਰ ਦਾ ਗੁਜ਼ਾਰਾ ਵਧੀਆ ਚੱਲ ਜਾਂਦਾ ਜੀ, ਵਧੀਆ ਚੱਲੀ ਜਾਂਦਾ ਵਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਪਰ ਮਿਹਨਤ ਬਹੁਤ ਆਉਂਦੀ ਆ ਜੀ। ਪਰ ਇੱਕ ਇਹ ਕੰਮ ਦੋ ਤਿੰਨ ਮਹੀਨਿਆਂ ਦਾ ਹੀ ਹੁੰਦਾ ਜੀ, ਬਾਅਦ 'ਚੋਂ ਤਾਂ ਫਿਰ ਕੋਈ ਹੋਰ ਕੰਮ ਕਰਨਾ ਪੈਂਦਾ ਵਾ। ਇਹ ਸਾਰਾ ਸਾਲ ਨਹੀਂ ਚੱਲਦਾ ਜੀ, ਮਤਲਬ ਆਹ ਦਿਨਾਂ ਦੇ ਵਿੱਚ ਜ਼ਿਆਦਾ ਚੱਲਦਾ ਜੀ। ਫਿਰ ਉਸ ਤੋਂ ਬਾਅਦ ਊਂ ਤਾਂ ਅਸੀਂ ਡਬਲ ਰੋਟੀ, ਕੁਲਚਾ ਵਗੈਰਾ, ਰਸ ਵਗੈਰਾ ਬਣਾਉਂਦੇ ਆ ਜੀ, ਪਰ ਇੰਨਾ ਜ਼ਿਆਦਾ ਨਹੀਂ ਹੁੰਦਾ ਜੀ ਕੰਮ, ਇਹਨਾਂ ਦਿਨਾਂ 'ਚ ਵਾਲੇ ਮਤਲਬ ਜ਼ਿਆਦਾ ਹੁੰਦਾ।
ਕੀ ਇਹਦੀ ਮਹੱਤਤਾ ਭੈਣ ਭਰਾ ਜਾਂ ਮਾਂ ਪਿਓ ਦਾ ਪਿਆਰ ਵਧਾਉਣ ਵਿੱਚ ਵੀ ਕੁਛ ਹੈਗੀ ਆ?
ਹਾਂ ਵੀਰ ਜੀ, ਬਹੁਤ ਜ਼ਿਆਦਾ ਜੀ। ਇਹ ਆਪਣਾ ਪੰਜਾਬੀ ਵਿਰਸਾ ਵਾ ਜੀ, ਜੋ ਆਪਣਾ ਪੁਰਾਤਨ ਰਿਵਾਜ ਮਤਲਬ ਚੱਲਦਾ ਆਉਂਦਾ ਜੀ। ਭੈਣ ਭਾਈ ਭੈਣਾਂ ਨੂੰ ਸੰਧਾਰਾ ਦਿੰਦੇ ਆ ਜੀ, ਮਾਂ ਬਾਪ ਵੀ ਦਿੰਦੇ ਨੇ ਜੀ। ਉਹ ਮਤਲਬ ਉਹਦੇ ਨਾਲ ਬਹੁਤ ਜ਼ਿਆਦਾ ਹੀ ਪਿਆਰ ਬਣਦਾ ਜੀ। ਜਦੋਂ ਹੁਣ ਧੀਆਂ ਭੈਣਾਂ ਨੇ ਜੀ, ਹੋਰ ਤਾਂ ਕੁਛ ਨਹੀਂ ਲੈਣਾ ਹੁੰਦਾ, ਉਹ ਤਾਂ ਪਿਆਰ ਦੀਆਂ ਭੁੱਖੀਆਂ ਹੁੰਦੀਆਂ ਨੇ। ਹੁਣ ਸਾਲ ਮਗਰੋਂ ਭੈਣ ਭਾਈ ਨਾਲੇ ਤਾਂ ਚਲੋ ਮਿਲੇ ਆਉਂਦੇ ਨੇ, ਨਾਲੇ ਆਪਣਾ ਜੋ ਵੀ ਬਿਸਕੁਟ ਵਗੈਰਾ ਲੈ ਜਾਂਦੇ ਨੇ ਜੀ। ਲੱਡੂ ਵਗੈਰਾ ਖਰਾਬ ਹੋ ਜਾਂਦੇ ਆ ਜੀ ਜਲਦੀ, ਬਿਸਕੁਟ ਵਾਲੇ ਕਾਫੀ ਦਿਨ ਕੱਢ ਜਾਂਦੇ ਨੇ, ਇਸ ਕਰਕੇ ਵੀ ਬਿਸਕੁਟ ਵਧੀਆ ਹੁੰਦੇ ਆ ਜੀ। ਹਾਂਜੀ ਵੀਰ ਜੀ।
ਤੇ ਕੀ ਇਹ ਸਾਉਣ ਦੇ ਮਹੀਨੇ ਹੀ ਜ਼ਿਆਦਾ ਹੁੰਦਾ ਹੈ, ਕਿਸ ਤਰ੍ਹਾਂ ਜੀ?
ਊਂ ਤਾਂ ਜੀ ਹੁਣ ਬਹੁਤ ਜ਼ਿਆਦਾ ਕਸਟਮਰ ਦਾ ਫਰਕ ਪੈ ਗਿਆ। ਹੁਣ ਤਾਂ ਹਮੇਸ਼ਾ ਵਿੱਚ ਕਸਟਮਰ ਇੱਦਾਂ ਦੇ ਨੇ, ਉਹ ਲਗਾਤਾਰ ਹੀ ਖਾਂਦੇ ਨੇ ਜੀ। ਉਹਨਾਂ ਨੂੰ ਕੋਈ ਸਾਉਣ ਦੇ ਮਹੀਨੇ ਤੱਕ ਕੋਈ ਮਤਲਬ ਨਹੀਂ ਗਾ, ਕਿਉਂਕਿ ਜਿਹੜੇ ਪੈਕਟਾਂ ਵਾਲਾ ਮਾਲ ਆ ਜੀ ਜੋ ਆਉਂਦਾ ਵਾ, ਮਤਲਬ ਪੈਕਟਾਂ ਵਾਲੇ ਬਿਸਕੁਟ, ਉਹ ਪਤਾ ਨਹੀਂ ਕਦੋਂ ਕੁ ਦੀ ਪੈਕਿੰਗ ਕਰੀ ਹੁੰਦੀ ਆ, ਕਦੋਂ ਕਿੰਨੀ ਕੁ ਦੇਰ ਦੇ ਬਣੇ ਹੁੰਦੇ ਨੇ ਜੀ।
ਤੇ ਕੋਈ ਇਹਦੇ ਵਿੱਚ ਆਟੇ ਮੈਦੇ ਦਾ ਚੱਕਰ ਵੀ ਹੈ?
ਉਹ ਤਾਂ ਜੀ ਆਟੇ, ਉਹ ਤਾਂ ਜੀ ਮੈਦੇ ਦੇ ਹੀ ਬਣਦੇ ਨੇ ਸਾਰੇ, ਜੋ ਆਪਣੇ ਆਟੇ ਦੇ ਹੁੰਦੇ ਆ ਜੀ।
ਤੁਹਾਡੇ ਵਾਲੇ?
ਕੋਈ ਆਪਣੀ ਮਰਜ਼ੀ ਦੇ ਨਾਲ ਬੇਸਣ ਵੀ ਪਾ ਲੈਂਦਾ ਜੀ, ਕੁਛ ਵੀ ਕਾਜੂ ਬਦਾਮ ਕੁਛ ਵੀ ਗ੍ਰੈਂਡ ਕਰਕੇ ਪਾ ਲਓ ਜੀ, ਖਸਖਸ ਪਾ ਲਓ ਜੀ, ਨਾਰੀਅਲ ਦਾ ਬਰਾਦਾ, ਛੋਟੀ ਇਲਾਇਚੀ, ਕੁਛ ਵੀ ਪਾ ਲਓ ਜੀ, ਉਹਦੇ ਨਾਲ ਟੇਸਟ ਦਾ ਫਰਕ ਪੈਂਦਾ ਜੀ, ਟੇਸਟ ਵਧੀਆ ਬਣਦਾ ਜੀ। ਹਾਂਜੀ।
ਤੇ ਜਿਸ ਤਰ੍ਹਾਂ ਇਹਨੇ ਦੱਸਿਆ ਕਿ ਸਿਰਫ ਇਹ ਜੋ ਪ੍ਰਥਾ ਹੈ, ਇਹ ਇੱਕ ਸੰਧਾਰਾ ਪ੍ਰਥਾ ਹੀ ਨਹੀਂ, ਬਲਕਿ ਮਾਂ ਪਿਓ ਵੱਲੋਂ ਜਾਂ ਭਰਾਵਾਂ ਵੱਲੋਂ ਆਪਣੀਆਂ ਭੈਣਾਂ ਨੂੰ ਦਿੱਤਾ ਜਾਣ ਵਾਲਾ ਮਾਣ ਸਤਿਕਾਰ ਹੀ ਹੈ। ਜਿਸ ਤਰ੍ਹਾਂ ਆਪਣੇ ਪੀਟੀਸੀ ਚੈਨਲ ਦਾ ਵੀ ਸਲੋਗਨ ਹੈ, ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਇਹ ਤੀਆਂ ਦਾ ਤਿਉਹਾਰ, ਜਿਸ ਨੂੰ ਧੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ, ਉਸ ਦੇ ਵਿੱਚ ਇਹ ਸੰਧਾਰਾ ਦੇਣਾ ਵੀ ਇੱਕ ਧੀਆਂ ਦਾ ਇੱਕ ਤਰ੍ਹਾਂ ਦਾ ਬਹੁਤ ਵੱਡਾ ਸਤਿਕਾਰ ਹੈ। ਉਮੀਦ ਕਰਦੇ ਹਾਂ ਕਿ ਆਉਂਦੇ ਸਮੇਂ ਵਿੱਚ ਵੀ ਇਹ ਮਾਣ ਸਤਿਕਾਰ ਧੀਆਂ ਦਾ ਇਸ ਤਰ੍ਹਾਂ ਹੀ ਵਧਦਾ ਰਹੇਗਾ ਤੇ ਭਰਾ ਆਪਣੀਆਂ ਭੈਣਾਂ ਨੂੰ ਤੇ ਹੋਰ ਰਿਸ਼ਤੇ ਨਾਤੇਦਾਰ ਇਹ ਸੰਧਾਰਾ ਦਿੰਦੇ ਰਹਿਣਗੇ। ਪੀਟੀਸੀ ਲਈ ਰਾਏਕੋਟ ਤੋਂ ਹਾਕਮ ਸਿੰਘ ਧਾਲੀਵਾਲ।